ਇਹ ਸਾਡੇ ਬਾਰਾਂ ਤੇ ਤੇਰਾਂ ਦੀ ਰਾਤ ਨੂੰ ਇੱਕ ਸਨੈਚਿੰਗ ਹੋਈ ਸੀ ਸੌ ਫੁੱਟੀ ਰੋਡ ਤੇ। ਇੱਕ ਮੁੰਡਾ ਬਾਈ ਵਾਕ ਜਾ ਰਿਹਾ ਸੀਗਾ ਤੇ ਪਿੱਛੋਂ ਦੋ ਮੁੰਡੇ ਮੋਟਰਸਾਈਕਲ ਤੇ ਆਉਂਦੇ ਨੇ, ਸਪਲੈਂਡਰ ਮੋਟਰਸਾਈਕਲ ਤੇ, ਤੇ ਇਹਦਾ ਫੋਨ ਸਨੈਚ ਕਰਕੇ ਲੈ ਜਾਂਦੇ ਨੇ। ਜਦੋਂ ਸਾਡੇ ਇਨਫੋਰਮੇਸ਼ਨ ਮਿਲਦੀ ਆ ਐਸਐਚਓ ਬੀ ਡਵੀਜਨ ਸੁਖਬੀਰ ਸਿੰਘ ਜੀ ਨੂੰ ਸਿੰਘ ਜੀ ਨੂੰ ਤੇ ਮਾਨਯੋਗ ਕਮਿਸ਼ਨਰ ਆਫ ਪੁਲਿਸ ਅੰਮ੍ਰਿਤਸਰ ਜੀ ਦੀਆਂ ਹਦਾਇਤਾਂ ਦੇ ਅਨੁਸਾਰ ਅਸੀਂ ਟੀਮ ਗਠਿਤ ਕਰਦੇ ਤੇ ਉਹਨਾਂ ਨੂੰ ਤੁਰੰਤ ਹੀ ਕੰਮ ਕਰਦੇ ਹੋਏ ਅਸੀਂ ਦੋਵੇਂ ਜਾਣੇ ਆਇਡੈਂਟੀਫਾਈ ਕਰ ਲੈਂਦੇ। ਅਸੀਂ ਜਦੋਂ ਇਹਨਾਂ ਨੂੰ ਐਪਰੀਹੈਂਡ ਕਰਦੇ ਨੇ, ਇੱਕ ਦਾ ਮੁੰਡੇ ਦਾ ਨਾਮ ਸਿਮਰਨਜੀਤ ਹੈ, ਦੂਜੇ ਦਾ ਨਾਮ ਹੈਗਾ ਸ਼ੁਭਪ੍ਰੀਤ। ਦੋਵੇਂ ਮਕਬੂਲਪੁਰਾ ਦੇ ਰਹਿਣ ਵਾਲੇ ਨੇ, ਦੋਵੇਂ ਐਡਿਕਟਡ ਨੇ। ਅਸੀਂ ਇਹਨਾਂ ਦੇ ਪਾਸੋਂ ਇੱਕ ਜਿਹੜਾ ਸਨੈਚਡ ਮੋਬਾਈਲ ਫੋਨ ਆ, ਉਹ ਵੀ ਰਿਕਵਰ ਕਰ ਲਿਆ ਹੈਗਾ। ਇੱਕ ਅਸੀਂ ਬਾਈਕ ਰਿਕਵਰ ਕੀਤਾ ਹੈ, ਉਹਦੀ ਅਸੀਂ ਪੁਸ਼ਟੀ ਨਹੀਂ ਹਾਲੇ ਕਰ ਸਕਦੇ ਕਿ ਬਾਈਕ ਇਹਨਾਂ ਦਾ ਹੈ ਜਾਂ ਕੋਈ ਫਰਾਡ ਹੋਵੇ। ਉਹ ਫਰਦਰ ਅਸੀਂ ਰਿਮਾਂਡ ਇੱਕ ਹਾਸਲ ਕੀਤਾ ਹੋਇਆ ਇਹਨਾਂ ਦਾ ਤੇ ਫਰਦਰ ਇਨਵੈਸਟੀਗੇਸ਼ਨ ਦੇ ਵਿੱਚ ਜੋ ਵੀ ਗੱਲ ਸਾਹਮਣੇ ਆਊਗੀ, ਤੁਹਾਨੂੰ ਦੱਸਿਆ ਜਾਊਗਾ।
ਸਰ, ਇਹਨਾਂ ਏਜ ਇਹਨਾਂ ਦੀ ਘੱਟ ਹੈ, ਨਸ਼ਾ ਤਾਂ ਵੀ ਇਹਨਾਂ ਦਾ ਅਹ, ਨਸ਼ੇੜੀ ਨੇ, ਔਰ ਨਸ਼ੇ ਦੇ ਕਰਕੇ ਸਾਰਾ ਕੁਝ ਕਰਦੇ ਵਾਰਦਾਤ, ਏਜ ਵੀ ਘੱਟ ਹੈ।
ਜੀ ਦੇਖੋ ਜੀ, ਇਹ ਸਾਡਾ ਇਨਵੈਸਟੀਗੇਸ਼ਨ ਦਾ ਪਾਰਟ ਹੈ, ਪਾਰਟ ਆਫ ਇਨਵੈਸਟੀਗੇਸ਼ਨ ਆ। ਜੋ ਵੀ ਡਿਸਕਲੋਜ਼ ਹੋਊਗਾ, ਤੁਹਾਨੂੰ ਅਸੀਂ ਸ਼ੇਅਰ ਸ਼ੇਅਰ ਕਰਾਂਗੇ ਜੀ ਇਹਦੇ ਨਾਲ।
ਸਰ, ਪਿਛਲੀ ਕੋਈ ਬੈਕਗ੍ਰਾਉਂਡ ਦੇ ਵਿੱਚ ਕ੍ਰਿਮੀਨਲ ਕੋਈ ਬੈਕਗ੍ਰਾਉਂਡ?
ਇਹ ਹਾਲੇ ਤੱਕ ਕੋਈ ਗੱਲ ਸਾਹਮਣੇ ਨਹੀਂ ਆਈ, ਇਹ ਡਿਊਰਿੰਗ ਇਨਵੈਸਟੀਗੇਸ਼ਨ ਦੇ ਵਿੱਚ ਤੁਹਾਨੂੰ ਸਾਹਮਣੇ ਦੱਸਾਂਗੇ।
ਸਰ, ਇੱਕ ਸਨੈਚ ਦੀ ਵੀਡੀਓ ਕਹਿੰਦੇ ਪਏ ਸੀ ਇਹਨਾਂ ਦੀ ਹੈ।
ਹਾਂਜੀ, ਉਹ ਤੁਹਾਨੂੰ ਇੰਸਪੈਕਟਰ ਸਾਹਿਬ ਤੁਹਾਨੂੰ ਜ਼ਰੂਰ ਦੇਣਗੇ। ਸਨੈਚ ਦੀ ਵੀਡੀਓ ਜੋ ਅ, ਸਾਹਮਣੇ ਆਈ ਹੈ, ਤੁਹਾਨੂੰ ਦੇਵਾਂਗੇ ਅਸੀਂ। ਇੱਕ ਅ, ਸਾਡੇ ਹੁਣੀ ਰੀਸੈਂਟਲੀ ਘੰਟਾ ਕੁ ਪਹਿਲੋਂ ਇੱਕ ਚਮਰੰਗ ਰੋਡ ਤੇ ਇੱਕ ਇਨਸੀਡੈਂਟ ਹੋਇਆ। ਉਹ ਇਨਸੀਡੈਂਟ ਇੱਦਾਂ ਹੈ ਕਿ ਇੱਕ ਜੇਸੀ ਮੋਟਰਸ ਦੇ ਵਰਕਰ ਸੀਗੇ, ਉਹ ਲੰਚ ਕਰਨ ਲਈ ਜਾ ਰਹੇ ਸੀ। ਉਹਦੇ ਸਾਹਮਣੇ ਦੀ ਇੱਕ ਟੀ ਪੁਆਇੰਟ ਤੇ ਇੱਕ ਮੁੰਡਾ ਐਕਟਿਵਾ ਤੇ ਆਉਂਦਾ, ਜੋ ਕਿ ਇੱਕ ਸਟੂਡੈਂਟ ਦੀ ਵਰਦੀ ਪਾਈ ਹੋਈ ਹੈ, ਤੇ ਉਹ ਆਪਸ ਦੇ ਵਿੱਚ ਥੋੜ੍ਹਾ ਜਿਹਾ ਤੈਸ਼ ਦੇ ਵਿੱਚ ਆ ਜਾਂਦੇ ਨੇ ਨਾਂਗੇ ਨੂੰ ਲੈ ਕੇ। ਜਦੋਂ ਤੈਸ਼ ਦੇ ਵਿੱਚ ਆਉਂਦੇ ਨੇ ਤੇ ਜਿਹੜਾ ਸਟੂਡੈਂਟ ਸੀਗਾ ਉਹ ਕਿਸੇ ਨੂੰ ਫੋਨ ਕਰਦਾ ਫੋਨ ਕਰਦਾ ਤੇ ਉੱਥੋਂ ਦੋ ਮੁੰਡੇ ਬਾਅਦ 'ਚ ਥੋੜ੍ਹੀ ਦੇਰ ਬਾਅਦ ਹੀ ਆ ਜਾਂਦੇ ਨੇ। ਉਹ ਥੋੜ੍ਹਾ ਤੂੰ ਤੂੰ ਮੈਂ ਮੈਂ ਦੇ ਵਿੱਚ ਹੁੰਦੇ ਨੇ। ਇਹਦੇ ਵਿੱਚ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਕਿ ਇੱਕ ਮੁੰਡੇ ਦੇ ਸਿਰ ਦੇ ਵਿੱਚ ਕੜਾ ਵੀ ਵੱਜਾ ਹੈਗਾ ਤੇ ਇੱਕ ਉਸੇ ਮੁੰਡੇ ਨੇ ਜਿਹਨੇ ਕੜਾ ਮਾਰਿਆ, ਉਸੇ ਨੇ ਹੀ ਇੱਕ ਵੈਪਨ ਉਹਦੇ ਫਾਇਰ ਉਹਦੇ ਪੈਰ ਦੇ ਵਿੱਚ ਕੀਤਾ ਹੈਗਾ। ਅਸੀਂ ਕਾਫੀ ਹੱਦ ਤੱਕ ਲਾਗੇ ਪਹੁੰਚ ਗਏ ਹਾਂ ਜਿਨ੍ਹਾਂ ਨੇ ਇਹ ਇਨਸੀਡੈਂਟ ਨੂੰ ਅੰਜਾਮ ਦਿੱਤਾ। ਤੁਹਾਨੂੰ ਸ਼ਾਮ ਤੱਕ ਅਸੀਂ ਰਿਜ਼ਲਟ ਦੇ ਦੇਵਾਂਗੇ। ਮੈਂ ਸਿਰਫ ਇਹ ਇਨਫੋਰਮੇਸ਼ਨ ਤੁਹਾਨੂੰ ਦੇਣਾ ਚਾਹੁੰਦਾ ਸੀ।